ਮੁਕਤਸਰ ਵਿਖੇ ਕਰੀਬ 12 ਸਾਲਾਂ ਬਾਅਦ ਸ਼੍ਰੀ ਰਾਮਲੀਲਾ ਮੰਚਨ ਦੀ ਵੱਡੇ ਪੱਧਰ ਤੇ ਤਿਆਰੀ, ਸ਼੍ਰੀ ਰਾਮ ਸੂਰਿਆਵੰਸ਼ੀ ਰਾਮਲੀਲਾ ਕਮੇਟੀ ਦਾ ਕੀਤਾ ਗਿਆ ਗਠਨ। ਸ਼ਹਿਰ ਵਿੱਚ ਪਿਛਲੇ ਕਰੀਬ 12 ਸਾਲਾਂ ਤੋਂ ਸ਼੍ਰੀ ਰਾਮਲੀਲਾ ਦਾ ਮੰਚਨ ਨਹੀਂ ਹੋ ਰਿਹਾ ਸੀ। ਹਾਲਾਂਕਿ ਧਾਰਮਿਕ ਪੱਖ ਤੋਂ ਇਸ ਨੂੰ ਸਹੀ ਨਹੀਂ ਮੰਨਿਆ ਜਾ ਰਿਹਾ ਸੀ, ਪਰ ਹਰ ਵਾਰ ਰਾਮਲੀਲਾ ਦਾ ਮੰਚਨ ਕਰਨ ਦੀ ਗੱਲ ਸਿਰਫ ਗੱਲਾਂ ਤੱਕ ਹੀ ਸੀਮਤ ਰਹਿ ਜਾਂਦੀ ਸੀ। ਪਰ ਹੁਣ 12 ਸਾਲਾਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼੍ਰੀ ਰਾਮਲੀਲਾ ਦਾ ਮੰਚਨ ਕਰਨ ਦਾ ਫੈਸਲਾ ਕਰ ਲਿੱਤਾ ਗਿਆ ਹੈ। ਸਮਾਜ ਸੇਵੀ ਬਰਜੇਸ਼ ਗੁਪਤਾ ਦੀ ਪਹਿਲ ਕਦਮੀ ਦੇ ਚਲਦਿਆਂ ਇਹ ਮਹੱਤਵਪੂਰਨ ਫੈਸਲਾ ਲਿਆ ਗਿਆ ਹੈ। ਸ਼੍ਰੀ ਰਾਮਲੀਲਾ ਦਾ ਸਫਲ ਮੰਚਨ ਕਰਨ ਲਈ ਸ਼ਹਿਰ ਦੇ ਕੋਟਕਪੂਰਾ ਰੋਡ ਸਥਿਤ ਬਾਬਾ ਕਾਸ਼ੀ ਪ੍ਰਸਾਦ ਸ਼ਿਵ ਮੰਦਿਰ ਵਿਖੇ ਅੱਜ ਦੁਪਹਿਰ ਕਰੀਬ 12 ਵਜੇ ਹੋਈ ਸ਼ਹਿਰ ਵਾਸੀਆਂ ਦੀ ਮੀਟਿੰਗ ਦੌਰਾਨ ਸ਼੍ਰੀ ਰਾਮ ਸੂਰਿਆਵੰਸ਼ੀ ਰਾਮਲੀਲਾ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਸ ਦੌਰਾਨ ਸਰਬਸੰਮਤੀ ਨਾਲ ਬਰਜੇਸ਼ ਗੁਪਤਾ ਨੂੰ ਕਮੇਟੀ ਦਾ ਪ੍ਰਧਾਨ ਨਿਯੁਕਤ ਕਰਦੇ ਹੋਏ ਬਾਕੀ ਟੀਮ ਗਠਿਤ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ। ਬਰਜੇਸ਼ ਗੁਪਤਾ ਵੱਲੋਂ ਟੀਮ ਦਾ ਗਠਨ ਕਰਦੇ ਹੋਏ ਬਲਦੇਵ ਸਹਾਇ ਗਰਗ ਨੂੰ ਚੇਅਰਮੈਨ, ਚਰਨਜੀਤ ਨੂੰ ਵਾਈਸ ਚੇਅਰਮੈਨ, ਪਵਨ ਸੈਨ ਅਤੇ ਐਡਵੋਕੇਟ ਗੁਲਸ਼ਨ ਮਿੱਤਲ ਨੂੰ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਲਛਮਣ ਸਿੰਘ ਨੂੰ ਉਪ ਪ੍ਰਧਾਨ, ਬਿੱਟੂ ਅਤੇ ਚੰਦਰਪਾਲ ਸਿੰਘ ਨੂੰ ਸਕੱਤਰ, ਜਦਕਿ ਜਗਦੀਸ਼ ਜੋਸ਼ੀ ਨੂੰ ਓਵਰਆਲ ਮੀਡੀਆ ਪ੍ਰਭਾਰੀ ਅਤੇ ਮੀਡੀਆ ਇੰਚਾਰਜ ਨਿਯੁਕਤ ਕੀਤਾ ਗਿਆ। ਉਧਰ ਬਰਜੇਸ਼ ਗੁਪਤਾ ਨੇ ਦੱਸਿਆ ਕਿ ਸ਼ਹਿਰ ਵਾਸੀ, ਸਮਾਜ ਸੇਵੀ ਅਤੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਇਸ ਵਾਰ ਸ਼੍ਰੀ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ। ਸ਼੍ਰੀ ਰਾਮਲੀਲਾ ਦਾ ਮੰਚਨ ਇਸ ਵਾਰ ਵਿਸ਼ਾਲ ਪੱਧਰ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਸ ਤਹਿਤ ਸ਼ਹਿਰ ਨੂੰ ਵੱਡੇ ਪੱਧਰ ਤੇ ਸਜਾਇਆ ਜਾਵੇਗਾ, ਜਦਕਿ ਮਥੁਰਾ ਵਰਿੰਦਾਵਨ ਤੋਂ ਆਉਣ ਵਾਲੇ ਕਲਾਕਾਰਾਂ ਦੀ ਟੀਮ ਵੱਲੋਂ ਸ਼੍ਰੀ ਰਾਮਲੀਲਾ ਦਾ ਮੰਚਨ ਕੀਤਾ ਜਾਵੇਗਾ। ਅਜਿਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹਿਲੀ ਵਾਰ ਹੋ ਰਿਹਾ ਹੈ।
ਹੈ, ਜਿਹੜੇ ਹੀਰੇ ਹੈ, ਜਿਹੜੇ ਸਮਾਜ ਦੇ ਅੰਦਰ ਕੁਛ ਨਾ ਕੁਛ ਕਰਨਾ ਚਾਹੁੰਦੇ ਹੈ, ਪਿਛਲੀ ਮੀਟਿੰਗ 'ਚ ਵੀ ਪਹੁੰਚੇ ਤੇ ਅੱਜ ਵੀ ਪਹੁੰਚੇ। ਇਸ ਤੋਂ ਬਾਅਦ ਆਪਾਂ ਹੁਣ ਕੋਈ ਮੀਟਿੰਗ ਨਹੀਂ ਕਰਨੀ। ਇਸ ਤੋਂ ਬਾਅਦ ਅੱਜ ਆਪਾਂ ਕਮੇਟੀ ਦਾ ਗਠਨ ਕਰਕੇ ਤੇ ਆਪਾਂ ਅਗਲੇ ਕਾਰਜਕ੍ਰਮ ਨੂੰ ਆਪਾਂ ਅੱਗੇ ਵਧਾ ਦੇਣਾ। ਅੱਜ ਕਮੇਟੀ ਦਾ ਆਪਾਂ ਬੈਠ ਕੇ ਸਾਰਿਆਂ ਨੇ ਗਠਨ ਕਰ ਦੇਣਾ ਹੈ। ਵਿਚਾਰ ਨਾਲ ਆਪਣਾ, ਆਪਾਂ ਸਾਰੇ ਨੇ ਵਿਚਾਰ ਨਾਲ ਇੱਕ ਪ੍ਰਧਾਨ ਚੁਣੀਏ ਮੋਢੀ ਲਾ ਕੇ ਤੇ ਇੱਕ ਕਮੇਟੀ ਤਿਆਰ ਕਰਕੇ ਤੇ ਉਸ ਤੋਂ ਬਾਅਦ ਆਪਾਂ ਨੂੰ ਰਜਿਸਟਰ ਵਾਸਤੇ ਦੇਈਏ ਤੇ ਅਗਲਾ ਕਾਰਜਕ੍ਰਮ ਆਪਾਂ ਸ਼ੁਰੂ ਕਰੀਏ। ਤਾਂ ਹੁਣ ਕਿੰਤੂ ਪਰੰਤੂ ਦਾ ਸਮਾਂ ਨਹੀਂ ਰਹਿ ਗਿਆ। ਮੈਂ ਇਹ ਬੇਨਤੀ ਕਰੂੰਗਾ ਕਿ ਜਿਹੜੇ ਅੱਜ ਬੈਠੇ ਆ ਨਾ, ਦੇਖੋ, ਇੱਥੇ ਆਉਣ ਦਾ ਮਕਸਦ ਇਹ ਨਹੀਂ ਕਿ ਆਪਾਂ ਮੀਟਿੰਗ ਅਟੈਂਡ ਕਰਕੇ ਆਪਾਂ ਚਲੇ ਗਏ। ਸਾਰਿਆਂ ਨੂੰ ਜ਼ਿੰਮੇਵਾਰੀ ਲੈਣੀ ਪਊ ਸਾਹਿਬ, ਥੋੜੀ ਥੋੜੀ ਜ਼ਿੰਮੇਵਾਰੀ ਮੋਢਿਆਂ ਤੇ ਪਾਉਣੀ ਪਊਗੀ। ਆਪਾਂ ਇਸ ਪ੍ਰੋਗਰਾਮ ਨੂੰ ਫੇਰ ਸਿਰੇ ਚੜਾ ਸਕਦੇ ਹਾਂ। ਕੱਲਾ ਜਣਾ ਕਿਲੋ ਦੇ ਕਿਰਪਾਲ ਤੋੜੇਗਾ ਸਾਹਿਬ, ਨਹੀਂ ਟੁੱਟਣਾ। ਸਾਰਿਆਂ ਨੂੰ ਥੋੜੀ ਥੋੜੀ ਜ਼ਿੰਮੇਵਾਰੀ ਲੈਣੀ ਪਏਗੀ, ਫੇਰ ਆਪਾਂ ਇਸ ਪ੍ਰੋਗਰਾਮ ਨੂੰ ਸਿਰੇ ਚੜਾ ਸਕਦੇ ਹਾਂ। ਤਾਂ ਅੱਜ ਆਪਾਂ ਬੈਠ ਕੇ ਤੇ ਡਿਸਾਈਡ ਕਰਨਾ ਹੈ ਔਰ ਕਮੇਟੀ ਦਾ ਗਠਨ ਕਰਨਾ ਹੈ ਤਾਂ ਕਿ ਇਸ ਪ੍ਰੋਗਰਾਮ ਨੂੰ ਆਪਾਂ ਅੱਗੇ ਵਧਾ ਸਕੀਏ। Jai Sri Ram.